ਰੁਪਿੰਦਰ ਕੌਰ।
ਕੀ ਕਹਿਣਾ ਚਾਹੋਗੇ, ਤੁਸੀਂ ਸਕੂਲ ਅਕੈਡਮੀ ਲੱਗੇ ਹੋ, ਕਿੰਨਾ ਸਮਾਂ ਹੋ ਗਿਆ ਲੱਗੇ?
ਮੈਨੂੰ ਇੱਥੇ ਲੱਗਿਆਂ ਨੂੰ 7 ਸਾਲ ਹੋ ਗਏ। ਮੈਂ 2018 ਤੋਂ ਜੁਆਇਨ ਕੀਤਾ ਸੀ। ਇੱਥੇ ਆ ਕੇ ਮੈਨੂੰ ਬਹੁਤ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ ਤੇ ਨਾਲ ਹੀ ਨਾਲ ਵੀ ਮੈਨੂੰ ਇੱਥੋਂ ਦੇ ਪੜ੍ਹ ਰਹੇ ਬੱਚਿਆਂ ਤੇ ਬਹੁਤ ਮਾਣ ਆ, ਜਿਨ੍ਹਾਂ ਨੇ ਉੱਚੀਆਂ ਪ੍ਰਾਪਤੀਆਂ ਕਰਕੇ ਬਹੁਤ ਵਧੀਆ ਅਹੁਦਾ ਪ੍ਰਾਪਤ ਕੀਤਾ ਹੈ। ਬਹੁਤ ਸਾਰੇ ਬੱਚੇ ਇੱਥੋਂ ਪੜ੍ਹ ਕੇ ਬਾਹਰ ਵੀ ਚਲੇ ਗਏ ਨੇ ਤੇ ਕੁਛ ਬਹੁਤ ਸਾਰੇ ਬੱਚਿਆਂ ਨੇ ਪੁਲਿਸ ਭਰਤੀ ਵੀ ਜੁਆਇਨ ਕੀਤੀ ਹੈ ਤੇ ਬਹੁਤ ਸਾਰੇ ਬੱਚੇ ਟੀਚਿੰਗ ਲਾਈਨ ਦੇ ਵਿੱਚ ਵੀ ਗਏ ਨੇ। ਤੇ ਇੱਕ ਕੁੜੀ ਸੀ ਸਾਡੇ ਕੋਲੋਂ ਖੜਕ ਸਿੰਘ ਵਾਲਾ ਤੋਂ, ਅਮਨਦੀਪ ਸਿੰਘ, ਉਹ ਨੈਸ਼ਨਲ ਪੱਧਰ ਤੇ ਸਾਡੇ ਕੋਲੋਂ ਖੇਡੀ ਗਈ ਹੈ। ਹੈਮਰ ਥਰੋ ਦੀ ਖਿਡਾਰਨ ਸੀ, ਬਹੁਤ ਜ਼ਿਆਦਾ ਵਧੀਆ ਪਲੇਅਰ ਸੀ। ਹਾਂਜੀ, ਇਹ ਗੱਲ ਤਾਂ ਹੈਗੀ ਹੈਗੀ। ਜਿਵੇਂ ਮੈਨੂੰ ਇੱਥੇ ਆਉਣ ਤੇ ਬਹੁਤ ਜ਼ਿਆਦਾ ਪਿਆਰ ਮਿਲਿਆ ਸੀ, ਸਾਰੀ ਮੈਨੇਜਮੈਂਟ ਵੱਲੋਂ, ਸਟਾਫ ਵੱਲੋਂ ਬਹੁਤ ਜ਼ਿਆਦਾ ਰਿਸਪੈਕਟ ਮਿਲੀ ਸੀ। ਉਸ ਟਾਈਮ ਮੈਨੂੰ ਪਹਿਲੀ ਵਾਰ ਜਦੋਂ ਮੈਂ ਇੱਥੇ ਆਈ ਸੀ, ਮੈਨੂੰ ਬਹੁਤ ਜ਼ਿਆਦਾ ਮਤਲਬ ਦੂਰ ਲੱਗ ਰਿਹਾ ਸੀ ਤੇ ਆਉਣ ਤੇ ਮੈਨੂੰ ਇੱਥੋਂ ਦੇ ਮੈਨੇਜਮੈਂਟ ਨੇ ਕਿਹਾ ਵੀ ਕੁਛ ਤੁਸੀਂ ਦੇਖੋ ਵੀ ਐਦਾਂ ਕੁਛ ਨਹੀਂ ਹੈਗਾ, ਜਦੋਂ ਆਪਾਂ ਆਉਣ ਲੱਗ ਜਾਂਦੇ ਹਾਂ ਤਾਂ ਆਪਾਂ ਨੂੰ ਹਰ ਇੱਕ ਮੰਜ਼ਿਲ ਨੇੜੇ ਲੱਗਣ ਲੱਗ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਸਾਡਾ ਮਾਪਿਆਂ ਦੇ ਨਾਲ ਵੱਲ ਰੁਝਾਨ ਆ, ਅਸੀਂ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ ਤੇ ਮਾਪਿਆਂ ਵੱਲੋਂ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਸਾਨੂੰ ਤੇ ਇਸ ਦੇ ਨਾਲ ਹੀ ਸਾਡਾ ਇੱਥੇ ਤਾਂ ਕਰਕੇ ਇੰਨੇ ਚਿਰ ਤੋਂ ਮਨ ਲੱਗਿਆ ਹੋਇਆ।
ਸਕੂਲ ਤੋਂ ਕੀ ਕਹਿਣਾ ਚਾਹੋਗੇ, ਤੁਹਾਡੇ ਜਿਹੜੇ ਬੱਚੇ ਨੇ ਸਕੂਲ ਵਿੱਚ ਪੜ੍ਹਦੇ ਨੇ, ਭਾਈ ਘਨੱਈਆ ਅਕੈਡਮੀ ਹੈਗੀ ਹੈ ਬੁਰਜ ਢਿੱਲਵਾਂ।
ਹਾਂਜੀ।
ਕਿਹੋ ਜਿਹੀ ਅਕੈਡਮੀ ਹੈਗੀ ਆ? ਆਪਾਂ ਜੇ ਗੱਲ ਕਰੀਏ ਸਟਾਫ ਦੀ ਹੈ ਨਾ, ਤੁਸੀਂ ਮਾਪੇ ਹੋ ਨਾ, ਸਕੂਲ ਦੇ ਵਿੱਚ ਨਵਾਂ ਸੈਸ਼ਨ ਸ਼ੁਰੂ ਹੋਣਾ 25-26 ਦਾ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਵੈਸੇ ਵਧੀਆ ਜੀ, ਸਾਡੇ ਬੱਚੇ ਪਿਛਲੇ ਫੋਰਥ ਕਲਾਸ ਤੋਂ ਇੱਥੇ ਪੜ੍ਹਦੇ ਜੀ। ਵਧੀਆ ਟਰੀਟ ਕੀਤਾ ਜਾਂਦਾ ਬੱਚਿਆਂ ਨੂੰ। ਬੱਚੇ ਸਾਡੇ ਪਹਿਲਾਂ ਸਰਕਾਰੀ ਸਕੂਲ 'ਚ ਪੜ੍ਹਦੇ ਸੀ, ਉੱਥੇ ਫਿਰ ਸਿਸਟਮ ਥੋੜ੍ਹਾ ਜਿਹਾ ਉਹ ਹੁੰਦਾ ਸਰਕਾਰੀ ਤੌਰ 'ਤੇ ਵੀ ਇੰਨਾ ਉਹ ਨਹੀਂ ਕੀਤਾ ਜਾਂਦਾ, ਤੇ ਫਿਰ ਅਸੀਂ ਬੱਚੇ ਇੱਥੇ ਲਾ ਤੇ, ਅਸੀਂ ਸੱਤਵੇਂ ਮਹੀਨੇ ਚ ਲਾਏ ਸੀ ਜੀ, ਤੇ ਵਧੀਆ ਉਹਨਾਂ ਨੂੰ ਟਰੀਟ ਕੀਤਾ ਇਹਨਾਂ ਨੇ। ਜਿਵੇਂ ਨਰਸਰੀ ਤੋਂ ਲੈ ਕੇ ਬੱਚੇ ਨੂੰ ਚੱਕਦੇ ਸਿਲੇਬਸ, ਉਸ ਤਰ੍ਹਾਂ ਬੱਚਿਆਂ ਨੂੰ ਸਾਡੇ ਨੂੰ ਪੜ੍ਹਾਇਆ ਤੇ ਵਧੀਆ ਚਲਾਇਆ ਜੀ। ਵੀ ਪੂਰਾ ਵੀਕਨੈਸ ਤੋਂ ਵੀ ਜਿਵੇਂ ਜਿਹੜਾ ਬੱਚਾ ਜੋ ਸਿਲੇਬਸ ਚੱਕਦਾ ਸੀ, ਉਵੇਂ ਇਹਨਾਂ ਨੇ ਟਰੀਟ ਕੀਤਾ ਉਹਨਾਂ ਨੂੰ, ਸਪੈਸ਼ਲ ਟੀਚਰ ਦਿੱਤਾ ਤੇ ਬਹੁਤ ਵਧੀਆ ਵੀ 3-4 ਮਹੀਨਿਆਂ 'ਚ ਬੱਚੇ ਵਧੀਆ ਪੜ੍ਹਨ ਲੱਗ ਗਏ ਸੀ, ਕਲਾਸ ਦੇ ਵਿੱਚ ਮਿਕਸ ਹੋ ਗਏ ਸੀਗੇ, ਵਧੀਆ ਪੜ੍ਹਦੇ ਸੀ।
ਇਸ ਤਰ੍ਹਾਂ ਆਪਾਂ ਗੱਲ ਕਰੀਏ ਅਨੁਸ਼ਾਸਨ ਦਾ ਸਕੂਲ ਦੇ ਵਿੱਚ ਹੈ ਨਾ, ਬੱਚੇ ਨੂੰ ਤਾਂ ਰੱਖਿਆ ਜਾਂਦਾ, ਲੱਗਦਾ ਹੈ ਅਨੁਸ਼ਾਸਨ ਜਿਹੜਾ ਕੰਮ ਘਰ ਦੇ ਵਿੱਚ ਵੀ ਕਾਇਮ ਰਹਿੰਦਾ, ਬੱਚੇ ਉਸ ਨੂੰ ਸਮਝਦੇ ਹੋਏ ਨਾ ਸਤਿਕਾਰ ਕਰਦੇ ਮਾਪਿਆਂ ਦਾ, ਹੋਰ ਜਿਹੜੇ ਆਏ ਗਏ ਨੂੰ ਪਸੰਦ ਕਰਦੇ ਨੇ।
ਹਾਂਜੀ, ਵਧੀਆ ਸਿਖਾਇਆ ਜਾਂਦਾ ਵੈਸੇ, ਬੱਚੇ ਵਧੀਆ ਬੋਲਦੇ ਆ ਜੀ।
ਤਾਂ ਤੁਸੀਂ ਮਾਪੇ ਸਾਰੇ ਖੁਸ਼ ਹੋ?
ਹਾਂਜੀ, ਠੀਕ ਹੈ।
ਹਾਂਜੀ, ਖੁਸ਼ ਹੈ।
ਠੀਕ ਹੈ ਜੀ, ਖੁਸ਼ ਹੈ ਜੀ। ਵਧੀਆ ਪੜ੍ਹਾਉਂਦੇ ਆ ਜੀ। ਵੈਸੇ ਜਿਵੇਂ ਦਾ ਬੱਚਾ ਹੁੰਦਾ ਉਹਨੂੰ ਉਸੇ ਤਰ੍ਹਾਂ ਟਰੀਟ ਕੀਤਾ ਜਾਂਦਾ। ਮੇਰਾ ਬੱਚਾ ਵੀ ਅਸੀਂ ਪਹਿਲਾਂ ਉੱਥੇ ਲਾਇਆ ਹੋਇਆ ਸੀ ਜੀ, ਆਦਰਸ਼ ਸਕੂਲ 'ਚ ਲਾਇਆ ਸੀ। ਉਹ ਥੋੜ੍ਹਾ ਜਿਹਾ ਬਚਪਨ ਤੋਂ ਵੀਕ ਜ਼ਿਆਦਾ ਸੀ, ਉਹਨੂੰ ਬਿਲਕੁਲ ਪਤਾ ਹੀ ਨਹੀਂ ਸੀ ਪੜ੍ਹਾਈ ਕਿਸ ਤਰ੍ਹਾਂ ਹੁੰਦੀ ਹੈ। ਵੀ ਬਹੁਤ ਵਧੀਆ ਉਹਨੂੰ ਉਹ ਕੀਤਾ ਇਹਨਾਂ ਨੇ, ਸਿੱਖ ਗਿਆ ਜੀ ਉਹ।
ਜਿਸ ਤਰ੍ਹਾਂ ਹੁਣ ਨਵਾਂ ਸੈਸ਼ਨ ਸ਼ੁਰੂ ਹੋਣਾ 25-26 ਵਾਲਾ, ਤਾਂ ਕੀ ਕਹਿਣਾ ਚਾਹੋਗੇ ਮਾਪੇ ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ, ਛੋਟੇ ਜਾਂ ਵੱਡੇ ਨੂੰ, ਤਾਂ ਲੱਗਦਾ ਸਕੂਲ ਇੱਥੇ ਆ ਕੇ ਜਿਹੜੀ ਇਸ ਅਕੈਡਮੀ ਹੈਗੀ ਹੈ, ਉਹਨਾਂ ਵਾਸਤੇ ਬਹੁਤ ਯੋਗ ਹੋਊਗੀ?
ਹਾਂਜੀ।
ਵਧੀਆ ਪੜ੍ਹਾਉਂਦੇ ਆ ਜੀ। ਅਸੀਂ ਵੀ ਬੱਚੇ ਇੱਥੇ ਹੀ ਪੜ੍ਹਾਉਣੇ ਅੱਗੇ।
ਸਟਾਫ ਕਿਹੋ ਜਿਹਾ ਸਾਰਾ ਸਟਾਫ ਸਕੂਲ ਦਾ?
ਸਟਾਫ ਵਧੀਆ ਜੀ।
ਹਾਂਜੀ, ਰਜਨਦੀਪ ਹੈ ਜੀ।
ਮੈਡਮ, ਕੀ ਕਹਿਣਾ ਚਾਹੋਗੇ, ਜਿਹੜੀ ਅਕੈਡਮੀ ਹੈਗੀ ਸਕੂਲ ਦਾ ਨਾ ਬਣਿਆ ਹੋਇਆ?
ਹਾਂਜੀ।
ਬੁਰਜ ਢਿੱਲਵਾਂ 'ਚ, ਆਹ ਗੱਲਬਾਤ ਕੀ ਹੈਗੀ, ਸਕੂਲ ਦੀ ਸਟਾਫ ਕਿਹੋ ਜਿਹਾ ਹੈ?
ਸਟਾਫ ਬਹੁਤ ਵਧੀਆ ਜੀ ਇੱਥੇ, ਬਹੁਤ ਵਧੀਆ। ਇਮਾਰਤ ਵੀ ਬਹੁਤ ਵਧੀਆ ਬਣੀ ਹੋਈ ਹੈ ਤੇ ਸਕੂਲ ਦੇ ਵਿੱਚ ਹੋਰ ਵੀ ਸਹੂਲਤਾਂ ਬਹੁਤ ਨੇ, ਵੈਨਾਂ ਵੀ ਹੈਗੀਆਂ ਨੇ ਤੇ ਟੀਚਰ ਬਹੁਤ ਵਧੀਆ ਨੇ। ਸਾਡੇ ਤਾਂ ਪਹਿਲੇ ਦਿਨ ਤੋਂ ਹੀ ਸਕੂਲ ਨਾਲ ਪ੍ਰੇਮ ਆ ਬਹੁਤ ਜ਼ਿਆਦਾ। ਤੇ ਮੇਰੀ ਗੁੜੀਆ ਨਰਸਰੀ ਤੋਂ ਲੈ ਕੇ 10ਵੀਂ ਤੱਕ ਇੱਥੇ ਹੀ ਉਹਨਾਂ ਨੇ ਕੀਤੀ ਹੈ ਤੇ ਹੁਣ ਮੇਰਾ ਬੇਟਾ ਵੀ 8th class 'ਚ ਹੋ ਜਾਊਗਾ।
ਤੁਸੀਂ ਕਿੱਥੋਂ ਹੈਗੇ?
ਅਸੀਂ ਪਿੰਡ ਡਿੱਖ ਤੋਂ ਹਾਂ ਜੀ। ਡਿੱਖ, ਡਿੱਖ।
ਡਿੱਖ ਤੋਂ।
ਹਾਂਜੀ।
ਐਡਾ ਭਰੋਸਾ ਬਣਨਾ ਨਾ ਅਕੈਡਮੀ ਦੇ ਸਕੂਲ ਦੇ ਉੱਪਰ ਭਰੋਸਾ ਬਣਨਾ, ਕਿੰਨੇ ਭਰੋਸਾ ਹੈਗਾ ਤੁਹਾਡਾ?
ਸਾਡਾ ਤਾਂ ਬਹੁਤ ਜ਼ਿਆਦਾ ਹੀ, ਸਾਡੇ ਪਹਿਲੇ ਦਿਨ ਤੋਂ ਹੀ ਇੱਥੋਂ ਪਿਆਰ ਹੈ ਇਹਨਾਂ ਨਾਲ। ਸਾਰੇ ਵੀ ਜਿੰਨੇ ਵੀ ਟੀਚਰ ਨੇ ਤੇ ਸਾਰਿਆਂ ਨੇ, ਬਿੰਦਰ ਸਰ ਨਾਲ ਸਾਡੇ ਬਹੁਤ ਜ਼ਿਆਦਾ, ਜਾਣੀ ਕਿ ਪਹਿਲੇ ਦਿਨ ਤੋਂ ਹੀ। ਹਾਂਜੀ।
ਗੱਲ ਕਰ ਲਈ ਫੀਸਾਂ ਦੀ ਨਾ,
ਫੀਸਾਂ ਬਹੁਤ ਘੱਟ ਹੈ ਜੀ ਇੱਥੇ ਤੇ ਵੀ ਹੋਰ ਸਕੂਲਾਂ ਨਾਲੋਂ ਬਹੁਤ ਜਾਣੀ ਕਿ ਸਸਤਾ ਸਕੂਲ ਹੈ, ਵਧੀਆ। ਤੇ ਵੀ ਬੁੱਕਸਾਂ ਵਗੈਰਾ ਵੀ ਦਿੰਦੇ ਆ ਇੱਥੇ ਸਕੂਲ ਦੇ ਵਿੱਚ। ਹਾਂਜੀ, ਪੰਜਵੀਂ ਤੋਂ ਲੈ ਕੇ, ਨਹੀਂ, ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਬੁੱਕਸਾਂ ਵਗੈਰਾ ਦਿੰਦੇ ਆ ਇਹ। ਹਾਂਜੀ, ਬਹੁਤ ਵਧੀਆ।
ਤਾਂ ਬੱਚੇ ਪੜ੍ਹਨ ਆਉਂਦੇ ਆ ਨਾ, ਕਿੰਨੀ ਕੁ ਬੱਚਿਆਂ ਦੀ ਕੀ ਲੱਗਦਾ ਨਾ ਕੁਆਲਿਟੀ ਹੈ ਬੱਚਿਆਂ ਦੀ?
ਵਧੀਆ ਜੀ, ਬੱਚੇ ਬਹੁਤ ਵਧੀਆ ਪੜ੍ਹੀ ਜਾਂਦੇ ਆ ਇੱਥੇ। ਹਾਂਜੀ।
ਹਰਪਾਲ ਕੌਰ ਜੀ।
ਔਰ ਜੀ, ਕਿੰਨੇ ਦੇਰ ਪਹਿਲਾਂ ਸਕੂਲ ਬਣਿਆ ਨਾ, ਅਕੈਡਮੀ ਬਣੀ ਹੈ?
ਬਹੁਤ ਵਧੀਆ ਜੀ।
ਪਹਿਲਾਂ ਦੱਸਿਆ ਬੱਚੇ ਪੜ੍ਹਾਉਣ ਦੱਸਿਆ ਨਾ, ਸਟਾਫ ਬਹੁਤ ਵਧੀਆ।
ਹਾਂਜੀ।
ਤੁਸੀਂ ਕਿਵੇਂ ਖੁਸ਼ ਹੋ ਨਾ ਸਕੂਲ?
ਬਹੁਤ ਵਧੀਆ ਜੀ। ਸਾਡੀ ਬੇਟੀ ਸਰਕਾਰੀ ਚ ਪੜ੍ਹਦੀ ਚੌਥੀ ਚ ਜੀ, ਕੁਛ ਨਹੀਂ ਆਉਂਦਾ ਸੀ ਜੀ। ਅਸੀਂ ਉਦੋਂ 3 ਸਾਲਾਂ ਦੇ ਇੱਥੇ ਲਾਇਆ ਜੀ। ਬਹੁਤ ਵਧੀਆ ਪੜ੍ਹਦੀ ਹੈ ਜੀ, ਵਧੀਆ ਰਿਜ਼ਲਟ ਆਉਂਦਾ ਜੀ ਤੇ ਵਧੀਆ ਚੱਲਦੀ ਹੈ ਜੀ।
ਇਸ ਤਰ੍ਹਾਂ ਮਾਪਿਆਂ ਦੇ ਬੋਝ ਹੁੰਦਾ, ਫੀਸਾਂ ਬਹੁਤ ਜ਼ਿਆਦਾ ਹੁੰਦੀਆਂ, ਲੱਗਦਾ ਫੀਸਾਂ ਤੋਂ ਰਾਹਤ ਹੈਗੀ?
ਨਾ ਜੀ, ਐਂ ਤਾਂ ਜੀ ਇਹ ਬਿਲਕੁਲ ਗਰੀਬ ਨੂੰ ਤਾਂ ਜਮੀ ਜੀ ਉਹ ਕਰ ਲੈਂਦੇ ਆ ਜੀ ਘੱਟ।
ਤੇ ਹੋਰ ਕੀ ਕਹਿਣਾ ਚਾਹੋਗੇ ਸਕੂਲ ਦੇ ਵਿੱਚ ਨਵੇਂ?
ਬਹੁਤ ਵਧੀਆ ਸਿਸਟਮ ਵਧੀਆ ਜੀ, ਬੱਚਿਆਂ ਦੀ ਬਹੁਤ ਸਹੂਲਤ ਆ ਜੀ। ਐਂ ਬੱਚਿਆਂ ਨੂੰ ਕੋਈ ਉਹ ਨਹੀਂ ਹੈਗਾ, ਦਿੱਕਤ ਨਹੀਂ।
ਤੇ ਸਾਰੇ ਮਾਪੇ ਖੁਸ਼ ਨੇ?
ਹਾਂਜੀ, ਬਹੁਤ ਵਧੀਆ ਜੀ।
ਰਾਣੀ।
ਤੁਸੀਂ ਕਿੱਥੋਂ ਆਏ ਹੋ?
ਘੁੰਮਣ ਕਲਾਂ ਤੋਂ।
ਤੁਸੀਂ ਘੁੰਮਣ ਕਲਾਂ ਤੋਂ ਆਏ ਹੋ, ਸਕੂਲ ਬਣਿਆ ਲੈ ਕੇ।
ਹਾਂਜੀ।
ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਬਹੁਤ ਵਧੀਆ ਜੀ ਸਕੂਲ। ਸਾਡੇ ਬੱਚੇ ਬਹੁਤ ਵਧੀਆ ਇੰਟੈਲੀਜੈਂਟ ਆ ਜੀ, 99% ਲੈ ਕੇ ਆਂਦੇ।
ਕਿੰਨੇ ਬੱਚਾ ਪੜ੍ਹਦਾ?
ਇੱਕ ਜੀ ਫਸਟ ਚ, ਇੱਕ ਯੂਕੇਜੀ ਚ।
ਜੇ ਆਪਾਂ ਗੱਲ ਕਰੀਏ ਸਟਾਫ ਹੈਗਾ ਨਾ, ਮੈਨੇਜਮੈਂਟ ਹੈਗੀ, ਕਿਹੋ ਜਿਹੀ ਹੈਗੀ ਸਾਰੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸਟਾਫ ਹੈ।
ਕੀ ਕਹਿਣਾ ਚਾਹੋਗੇ ਮਾਪਿਆਂ ਨੂੰ ਨਾ, 25-26 ਦੇ ਸੈਸ਼ਨ ਸ਼ੁਰੂ ਹੋਣੇ ਆ, ਤਾਂ ਉਹਨਾਂ ਵਾਸਤੇ ਤੁਹਾਡਾ ਕੀ ਮੈਸੇਜ ਹੈਗਾ?
ਬਹੁਤ ਵਧੀਆ ਜੀ, ਘਰੇ ਬਹੁਤ ਵਧੀਆ ਬੱਚਿਆਂ ਨੂੰ ਤਮੀਜ਼ ਦਿੰਦੇ ਆ, ਘਰੇ ਮੰਮੀ ਡੈਡੀ ਨੂੰ ਵਧੀਆ ਬੁਲਾਉਂਦੇ ਜਾ ਕੇ।
ਲੱਗਦਾ ਹੋਰ ਜਿਹੜੇ ਦਾਖਲੇ ਆ ਨਾ ਹੋਣੇ ਚਾਹੀਦੇ ਸਕੂਲ ਦੇ ਵਿੱਚ ਵੀ ਪੜ੍ਹਾਈ
ਹੋਣੀ ਚਾਹੀਦੀ ਜੀ।
ਤੁਸੀਂ ਖੁਸ਼ ਹੋ ਸਾਰੇ?
ਹਾਂਜੀ।
ਕੀ ਨਾਮ?
ਸੁਲਤਾਨਾ ਜੀ।
ਕੀ ਕਹਿਣਾ ਚਾਹੋਗੇ ਸਕੂਲ ਦੇ ਬਾਰੇ, ਸਕੂਲ ਦੇ?
ਬਹੁਤ ਵਧੀਆ ਇਹ ਸਕੂਲ ਆ, ਮੈਂ ਕਹਿਣੀ ਆ ਵੀ ਹੋਰ ਸਕੂਲਾਂ ਨਾਲੋਂ ਬਹੁਤ ਵਧੀਆ ਗਾ। ਬੱਚਿਆਂ ਨੂੰ ਇੱਜ਼ਤ ਕਰਨਾ ਸਿਖਾਉਂਦੇ ਆ ਵੀ ਘਰੇ ਕਿਵੇਂ ਬੋਲੀਦਾ, ਵੱਡਿਆਂ ਨੂੰ ਕਿਵੇਂ ਬੋਲੀਦਾ। ਬਹੁਤ ਵਧੀਆ ਬੋਲਦੇ ਆ ਬੱਚੇ। ਮੇਰਾ ਬੱਚਾ ਪਹਿਲਾਂ ਬੋਲਦਾ ਨਹੀਂ ਸੀ, ਘਰੇ ਜਦੋਂ ਬੁਲਾਉਂਦੇ ਤਾਂ ਕਹਿੰਦੇ ਇਹ ਬੋਲਣ ਕਿਵੇਂ ਲੱਗੂ, ਹੁਣ ਵਧੀਆ ਬੋਲਦਾ ਬੱਚਾ ਜੀ ਮੇਰਾ। ਹੁਣ ਜੀ ਥਰਡ ਕਲਾਸ 'ਚ ਹੋ ਜਾਊਗਾ ਜੀ।
ਹਾਂਜੀ, ਨਰਸਰੀ ਤੋਂ ਲੈ ਕੇ ਇੱਥੇ ਹੀ ਲਾਇਆ ਜੀ। ਵਧੀਆ ਬੋਲਣ ਚੱਲਣ ਲੱਗ ਗਿਆ ਤੇ ਵਧੀਆ ਪੜ੍ਹਦਾ ਗਾ। ਵੀ ਵਧੀਆ ਸਿਖਾਉਂਦੇ ਆ, ਸਾਰਾ ਸਟਾਫ ਵਧੀਆ, ਆਪਣਿਆਂ ਵਾਂਗ ਰਹਿੰਦਾ ਸਾਰਾ ਸਟਾਫ, ਪਰਿਵਾਰ ਵਾਂਗ। ਐਂ ਨਹੀਂ ਹੈਗਾ ਵੀ ਕਿਸੇ ਨੂੰ ਛੋਟਾ ਵੱਡਾ ਸਮਝਦੇ ਹੋਣੇ, ਇੱਕੋ ਤਰ੍ਹਾਂ ਸਮਝਦੇ ਆ। ਸਾਰਾ ਸਟਾਫ ਵਧੀਆ ਗਾ, ਪ੍ਰਿੰਸੀਪਲ ਸਰ ਵੀ ਬਹੁਤ ਵਧੀਆ ਜੀ।
ਆਪਾਂ ਗੱਲ ਕੀਤੀ ਹੈ ਮੈਡਮ ਨੂੰ, ਹੈਗੇ ਸਕੂਲ ਦੇ ਵਿੱਚ ਹੈਗੇ ਨੇ ਸਰ ਵੀ ਹੈਗੇ, ਤਾਂ ਉਹਨਾਂ ਕਿਵੇਂ ਸੁਭਾਅ ਹੈਗਾ ਸਰ ਜਦੋਂ ਤੁਸੀਂ ਸਕੂਲ ਦੇ ਵਿੱਚ ਪਹੁੰਚੇ?
ਬਹੁਤ ਵਧੀਆ ਸੁਭਾਅ ਜੀ, ਜਿਵੇਂ ਦਾ ਬੰਦਾ ਹੁੰਦਾ ਉਵੇਂ ਦੇ ਬੁਲਾਉਂਦੇ ਆ, ਇੱਜ਼ਤ ਕਰਦੇ ਆ, ਵਧੀਆ ਬੁਲਾਉਂਦੇ ਆ। ਮੈਂ ਕਹਿੰਦੀ ਆ ਸਾਰੇ ਸਕੂਲਾਂ ਦੇ ਵਿੱਚ ਇਹੋ ਜਿਹੇ ਟੀਚਰ ਹੋਣ ਤਾਂ ਪੰਜਾਬ ਤਰੱਕੀ ਕਰ ਸਕਦਾ ਜੀ। ਬਹੁਤ ਵਧੀਆ ਟੀਚਰ ਨੇ, ਬਸ ਇਹਨਾਂ ਨੂੰ ਤਰੱਕੀ ਦੇਵੇ ਰੱਬ ਤੇ ਬੱਚਿਆਂ ਨੂੰ ਵਧੀਆ ਪੜ੍ਹਾਉਣ। ਮੈਂ ਤਾਂ ਇਹੀ ਕਹਿੰਦੀ।
ਚਾਹੋਗੇ ਮਾਪੇ ਨਾ, ਜਿਹੜੇ ਹੋਰ ਬੱਚੇ ਹੈਗੇ ਨੇ, ਨਵਾਂ ਸੈਸ਼ਨ ਸ਼ੁਰੂ ਹੋਣਾ ਹੈ, ਤਾਂ ਪੜ੍ਹਾਉਣਾ ਚਾਹੁੰਦੇ ਸਕੂਲਾਂ ਦੇ ਵਿੱਚ ਨਾ, ਉਹਨਾਂ ਦੀ ਫੀਸਾਂ ਬਹੁਤ ਜ਼ਿਆਦਾ ਹੈਗੀਆਂ, ਲੱਗਦਾ ਕੋਈ ਇੱਥੇ ਦਾਖਲਾ ਲੈ ਕੇ ਜਿਹੜੇ ਬੱਚੇ ਦੀ ਜ਼ਿੰਦਗੀ ਬਣ ਸਕਦੀ ਹੈ?
ਮੈਂ ਕਹਿੰਦੀ ਜ਼ਿੰਦਗੀ ਬਣ ਸਕਦੀ ਹੈ ਜੇ ਉਰੇ ਗਰੀਬ ਬੱਚੇ ਵੀ ਲਾਉਣ ਵੀ ਹਨਾ, ਗਰੀਬ ਪਰਿਵਾਰ ਪੜ੍ਹਾ ਨਹੀਂ ਸਕਦਾ ਹਨਾ ਬੜੇ ਸਕੂਲਾਂ ਦੇ ਵਿੱਚ, ਤੇ ਉਰੇ ਪੜ੍ਹਾਉਣ, ਮੈਂ ਕਹਿੰਦੀ ਹਾਂ ਵੀ ਬੱਚਿਆਂ ਦੀ ਜ਼ਿੰਦਗੀ ਬਣ ਜੂਗੀ। ਵੀ ਫੀਸਾਂ ਵੀ ਘੱਟ ਨੇ। ਅੱਗੇ ਵੀ ਮੈਨੂੰ ਪਤਾ ਵੀ ਬਹੁਤ ਤਰੱਕੀ ਕਰਨਗੇ ਬੱਚੇ, ਹੁਣ ਤੱਕ ਜੋ ਵਧੀਆ ਪੜ੍ਹਦੇ ਆ ਰਹੇ ਨੇ।
ਹਾਂ, ਕੀ ਨਾਮ ਹੈ?
ਅਮਰਦੀਪ ਕੌਰ।
ਕੀ ਕਹਿਣਾ ਚਾਹੋਗੇ, ਸਕੂਲ ਬਣਿਆ ਮੇਰਾ ਅਕੈਡਮੀ, ਭਾਈ ਘਨੱਈਆ ਅਕੈਡਮੀ ਦੇ ਸਕੂਲ ਬਣੀ ਹੋਈ ਹੈ ਨਾ, ਤਾਂ ਹੁਣ ਤੱਕ ਜਿਹੜੀ ਪ੍ਰਾਪਤੀਆਂ ਤੋਂ ਦੱਸੀ ਤੇ ਮੈਡਮ ਨੇ, ਜਿਵੇਂ ਛੋਟੇ ਬੱਚੇ ਆਪਣੇ ਸਕੂਲ ਵਿੱਚ ਦਾਖਲਾ ਲੈਂਦੇ ਆ, ਉਹਨਾਂ ਵਾਸਤੇ ਕੀ ਖਾਸ ਹੈ?
ਸਰ, ਸਾਡੇ ਕੋਲ ਜਿੱਦਾਂ ਛੋਟੇ ਬੱਚੇ, ਨਰਸਰੀ ਵਾਲੇ ਬੱਚੇ ਹੁੰਦੇ, ਜਿਨ੍ਹਾਂ ਨੂੰ ਬਿਠਾਉਣਾ ਬਹੁਤ ਔਖਾ ਹੁੰਦਾ, ਉਹਦੇ ਲਈ ਸਾਡੇ ਕੋਲ ਜਿਹੜੇ ਮਦਰ ਟੀਚਰ ਨੇ, ਜਿਹੜੇ ਆਪਣੇ ਬੱਚਿਆਂ ਵਾਂਗ ਉਹਨਾਂ ਦੀ ਕੇਅਰ ਕਰਦੇ ਨੇ। Then ਇਸ ਤੋਂ ਇਲਾਵਾ ਸਾਡੇ ਕੋਲ ਪਲੇ ਐਕਟੀਵਿਟੀਜ਼ ਨੇ, ਮਤਲਬ 2-3 ਮਹੀਨੇ ਬੱਚੇ ਨੂੰ ਪੜ੍ਹਾਇਆ ਨਹੀਂ ਜਾਂਦਾ, ਓਨਲੀ ਉਹਨਾਂ ਨੂੰ ਖਿਡਾਇਆ ਜਾਂਦਾ, ਬੈਠਣਾ ਸਿਖਾਇਆ ਜਾਂਦਾ, ਤਾਂ ਉਹਨਾਂ ਨੂੰ ਘਰ ਵਾਂਗ ਹੀ ਪਿਆਰ ਦਿੱਤਾ ਜਾਂਦਾ, ਤਾਂ ਜੋ ਬੱਚੇ ਆ ਜਿਹੜੇ ਸਕੂਲ ਦੇ ਵਿੱਚ ਆ ਕੇ ਓਪਰਾ ਫੀਲ ਨਾ ਕਰਨ।
ਗੱਲ ਕਰੀਏ ਸਕੂਲ ਦੀ ਖਾਸੀਅਤ ਕੀ ਹੈ ਕਿ ਸਕੂਲ ਦੇ ਵਿੱਚ ਨਾ ਸੈਸ਼ਨ ਸ਼ੁਰੂ ਹੋ ਗਿਆ, 25-26 ਦਾ ਬੱਚੇ ਦਾਖਲਾ ਲੈਣਗੇ, ਤਾਂ ਕੀ ਕੀ ਵਿਸ਼ੇਸ਼ ਸਹੂਲਤ ਹੈਗੀ ਹੈ ਜਾਂ ਨਵੇਂ ਬੱਚੇ ਜਿਹੜੇ ਆਉਂਦੇ ਹੈਗੇ ਆ, ਉਹਨਾਂ ਵਾਸਤੇ ਕੋਈ ਖਾਸ ਹੈਗੀ ਗੱਲ?
ਹਾਂਜੀ ਹਾਂ, ਸਾਡੇ ਕੋਲ ਜਿੱਦਾਂ ਨਵੇਂ ਬੱਚੇ ਆਉਂਦੇ ਨੇ ਨਾ, ਉਹਨਾਂ ਵਾਸਤੇ ਗੇਮਸ ਦੀ ਫੈਸਿਲਿਟੀ ਹੈਗੀ ਆ ਵੀ ਗੇਮਸ ਕਰਵਾਈਆਂ ਜਾਂਦੀਆਂ ਨੇਗੀਆਂ। ਇਸ ਤੋਂ ਇਲਾਵਾ ਸਾਡੇ ਕੋਲੇ ਜਿਹੜੇ ਹੈਗੇ ਨੇ ਮਿਊਜ਼ਿਕ ਵਗੈਰਾ ਦਾ ਵਧੀਆ ਇੱਥੇ ਕਰਵਾਇਆ ਜਾਂਦਾ, ਬੱਚਿਆਂ ਨੂੰ ਡਾਂਸ ਵਗੈਰਾ ਦੀ ਫੈਸਿਲਿਟੀਜ਼ ਦਿੱਤੀ ਜਾਂਦੀ ਆ। ਆਉਣ ਜਾਣ ਲਈ ਬੱਚਿਆਂ ਦੇ ਸਾਡੇ ਕੋਲੇ ਵੈਨ ਦੀ ਸੁਵਿਧਾ ਹੈਗੀ ਆ, ਵੀ ਮਤਲਬ ਜਿਹੜੇ ਬੱਚੇ ਦੂਰ ਤੋਂ ਆਉਂਦੇ ਨੇ, ਪਿੰਡਾਂ ਤੋਂ ਆਉਣਾ ਔਖਾ ਗਾ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜੇ ਪਲੱਸ 1 ਹੈ, ਪਲੱਸ 2 ਕਲਾਸ ਹੈ ਜੀ, ਉਹ ਗਰਲਜ਼ ਦੀ ਹੈ ਰੈਗੂਲਰ। ਰੈਗੂਲਰ ਸਾਡੇ ਕੋਲ ਗਰਲਜ਼ ਆਉਂਦੀਆਂ ਨੇ, ਕਿਉਂਕਿ ਮਾਪੇ ਅਨਕੰਫਰਟੇਬਲ ਫੀਲ ਕਰਦੇ ਨੇ ਤੇ ਕੁੜੀਆਂ ਨੂੰ ਆਉਣਾ ਜਾਣਾ ਬਹੁਤ ਔਖਾ ਹੁੰਦਾ, ਇਸ ਲਈ ਸਾਡੇ ਕੋਲੇ ਵੈਨ ਦੀ ਫੈਸਿਲਿਟੀ ਹੈਗੀ ਆ। ਕੁੜੀਆਂ ਆਪਣੇ ਘਰ ਤੋਂ ਚੱਲਦੀਆਂ ਨੇ, ਘਰੇ ਜਾ ਕੇ ਉਹਨਾਂ ਨੂੰ ਛੱਡਿਆ ਜਾਂਦਾ।
ਹੁਣ ਤੱਕ ਕੀ ਪ੍ਰਾਪਤੀ ਹੈਗੀ ਸਕੂਲ ਦੀਆਂ ਨਾ, ਜਿਸ ਤਰ੍ਹਾਂ ਆਪਾਂ ਕਹੀਏ ਗੇਮ ਵਿੱਚ ਹੈਗੇ ਜਾਂ ਇਹ ਮੈਮ ਦੱਸਿਆ ਨਾ, ਕੋਈ ਸਰਕਾਰੀ ਨੌਕਰੀ ਦੇ ਬੱਚੇ ਲੱਗੇ ਨੇ?
ਹਾਂਜੀ ਹਾਂ, ਜਿੱਦਾਂ ਮੈਡਮ ਨੇ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਸਾਡੇ ਕੋਲੇ ਜਿਹੜੇ ਬੱਚੇ ਨੇਗੇ ਗੇਮਸ ਦੇ ਥਰੂ ਗਏ ਹੋਏ ਨੇ ਬਹੁਤ ਸਾਰੀਆਂ ਸਰਕਾਰੀ ਨੌਕਰੀਆਂ, ਫੌਜੀ ਮੁੰਡੇ ਬਹੁਤ ਲੱਗੇ ਹੋਏ ਨੇ ਸਾਡੇ, ਜੋ ਪੁਲਿਸ ਦੇ ਵਿੱਚ ਭਰਤੀ ਹੋਏ ਨੇ, ਟੀਚਿੰਗ ਲਾਈਨ ਦੇ ਵਿੱਚ ਗਏ ਨੇ, ਬਾਹਰ ਬੱਚੇ ਬਹੁਤ ਗਏ ਹੋਏ ਨੇ। ਅਮਨਦੀਪ ਕੌਰ ਮੈਡਮ ਨੇ ਦੱਸਿਆ ਸੀ ਪਹਿਲਾਂ, ਖੜਕ ਸਿੰਘ ਵਾਲੇ ਤੋਂ ਕੁੜੀ ਸੀ, ਬਹੁਤ ਵਧੀਆ ਖਿਡਾਰਨ ਸੀਗੀ ਉਹ, ਨੈਸ਼ਨਲ ਪੱਧਰ ਤੱਕ ਖੇਡ ਕੇ ਆਈ ਹੈ ਕੁੜੀ ਆ ਸਾਡੇ ਕੋਲੋਂ ਉਹ, ਤੇ ਅੱਜ ਵੀ ਅੱਗੇ ਬਹੁਤ ਵਧੀਆ ਪਲੇਅਰ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ ਨਾ, ਮਾਪਿਆਂ ਦਾ ਬਹੁਤ ਵੱਡਾ ਭਰੋਸਾ ਬਣਦਾ ਸਕੂਲ ਤੇ ਅਕੈਡਮੀ ਤੇ ਨਾ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਛੋਟੇ ਬੱਚੇ ਨੂੰ ਭੇਜਣਾ।
ਬਿਲਕੁਲ।
ਤਾਂ ਤੁਸੀਂ ਦੱਸਿਆ ਕਿ ਕਿਸ ਤਰ੍ਹਾਂ ਭਰੋਸਾ ਕਰ ਸਕਦਾ ਹੈ, ਆਪਾਂ ਕਹਿੰਦੇ ਅੱਜ ਕੱਲ੍ਹ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਭਰੋਸਾ।
ਕਰਨਾ ਇਸ ਸਕੂਲ ਦੇ ਵਿੱਚ ਟੀਚਰ ਦੇ ਸਟਾਫ ਦੇ, ਤਾਂ ਉਹ ਪੇਰੈਂਟਸ ਕਰ ਸਕਦੇ?
ਬਿਲਕੁਲ ਜੀ, ਕਿਉਂਕਿ ਸਾਡੇ ਟੀਚਰ ਨੇ ਨਾ ਜਿਹੜੇ, ਉਹ ਪਿੰਡਾਂ ਤੋਂ ਹੀ ਆਉਂਦੇ ਨੇ, ਉਹਨਾਂ ਪਿੰਡਾਂ ਦੇ ਵਿੱਚੋਂ ਹੀ ਆਉਂਦੇ ਜਿੱਥੋਂ ਸਾਡੇ ਕੋਲੇ ਬੱਚੇ ਆਉਂਦੇ ਨੇ। ਪੇਰੈਂਟਸ ਨੂੰ ਉਹਨਾਂ ਦੀ ਫਿਕਰ ਨਹੀਂ ਹੁੰਦੀ ਬੱਚਿਆਂ ਦੀ, ਕਿਉਂਕਿ ਜਦੋਂ ਆਪਦੇ ਪਿੰਡ ਦਾ ਟੀਚਰ ਉੱਥੇ ਟੀਚ ਕਰ ਰਿਹਾ ਹੋਵੇ ਨਾ, ਤਾਂ ਕੋਈ ਵੀ ਦਿੱਕਤ ਆਉਂਦੀ ਆ, ਉਹ ਸਕੂਲ ਦੇ ਵਿੱਚ ਆਉਣ ਤੋਂ ਪਹਿਲਾਂ ਉਹ ਟੀਚਰ ਨੂੰ ਘਰੇ ਵੀ ਮਿਲ ਸਕਦੇ ਹੁੰਦੇ ਨੇ, ਉਹਨਾਂ ਨੂੰ ਮਿਲ ਲੈਂਦੇ ਨੇ, ਫਿਰ ਸਕੂਲ ਦੇ ਵਿੱਚ ਆਉਂਦੇ। ਸਾਡੇ ਵੱਲੋਂ ਵੀ ਬੱਚਿਆਂ ਨੂੰ ਪਰਿਵਾਰ ਵਾਂਗ ਹੀ ਸੰਭਾਲਿਆ ਜਾਂਦਾ, ਪਰਿਵਾਰ ਵਾਂਗ ਹੀ ਪਿਆਰ ਦਿੱਤਾ ਜਾਂਦਾ।
ਕਿੰਨੇ ਬੱਚੇ ਹੈਗੇ ਸਕੂਲ ਵਿੱਚ?
ਸਾਡੇ ਕੋਲੇ 250 ਦੇ ਕਰੀਬ ਸਟਰੈਂਥ ਹੈਗੀ ਆ ਬੱਚਿਆਂ ਦੀ।
ਤੇ ਹੋਰ ਕੀ ਕਹਿਣਾ ਚਾਹੋਗੇ ਬਾਕੀਆਂ ਨੂੰ ਹਨਾ, ਜਿਹੜੇ ਇਲਾਕੇ ਦੇ ਲੋਕ ਨੇ ਨਾ, ਆਪਣੇ ਆਲੇ ਦੁਆਲੇ ਪਿੰਡਾਂ ਦੇ ਲੋਕ ਨਾ?
ਬਿਲਕੁਲ ਜੀ, ਅਸੀਂ ਵੀ ਪੇਰੈਂਟਸ ਨੂੰ ਕਹਿਣਾ ਚਾਹੁੰਦੇ ਹਾਂ ਵੀ ਚਲੋ ਹਨਾ, ਪਿਛਲੇ ਈਅਰ ਦੇ ਵਿੱਚ ਥੋੜੀ ਮੋਟੀ ਦਿੱਕਤ ਆਈ ਹੋਣੀ ਆ ਬੱਚਿਆਂ ਨੂੰ, ਪਰ ਨਿਊ ਈਅਰ ਦੇ ਵਿੱਚ ਜੋ ਹੈਗਾ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਬਾਕੀ ਸਕੂਲਾਂ ਤੋਂ ਸਾਡੀਆਂ ਫੀਸਸ ਬਹੁਤ ਜ਼ਿਆਦਾ ਘੱਟ ਨੇਗੀਆਂ, ਫੀਸਾਂ ਬਹੁਤ ਨਾਰਮਲ ਜਿਹੀਆਂ ਨੇ ਜਿਹੜੀਆਂ ਆਮ ਪੇਰੈਂਟਸ ਵੀ ਪੇ ਕਰ ਸਕਦੇ ਨੇ, ਠੀਕ ਹੈ। ਤੇ ਬਾਕੀ ਪੇਰੈਂਟਸ ਨੂੰ ਇੱਥੇ ਆ ਕੇ ਸਾਡੇ ਸਕੂਲ ਦਾ ਮਾਹੌਲ ਚੈੱਕ ਕਰਨਾ ਚਾਹੀਦਾ, ਸਾਡੇ ਟੀਚਰ ਚੈੱਕ ਕਰਨੇ ਚਾਹੀਦੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਟੀਚਰ ਨੇ ਸਾਰੇ ਵੈਲ ਕੁਆਲੀਫਾਈਡ ਨੇ। ਇਸ ਤੋਂ ਇਲਾਵਾ ਟੈਟ ਕਲੀਅਰ ਟੀਚਰ ਨੇ ਸਾਡੇ ਕੋਲ, ਜਿਹੜੀ ਕਿ ਸਕੂਲਾਂ ਦੇ ਵਿੱਚ ਹੁੰਦਾ ਨਾ ਕਿ ਟੈਟ ਟੀਚਰ ਦਾ ਕਲੀਅਰ ਨਹੀਂ ਹੁੰਦਾ। ਸਾਡੇ ਜਿੰਨੇ ਵੀ ਟੀਚਰ ਇੱਥੇ ਟੀਚ ਕਰ ਰਹੇ ਨੇ, ਸਾਰੇ ਟੈਟ ਕਲੀਅਰ ਟੀਚਰ ਨੇ।
ਹਾਂ, ਇੱਕ ਆਪਾਂ ਨਵੀਂ ਗੱਲ ਦੇਖੀਏ ਨਾ, ਤੁਸੀਂ ਜਿਹੜੀ ਮੈਨੇਜਮੈਂਟ ਹੈ ਨਾ ਚੇਂਜ ਹੋਈ ਹੈ ਨਵੀਂ, ਹੈ ਨਾ, ਬੱਚੇ ਇਸੇ ਤਰ੍ਹਾਂ ਬਣੇ ਨੇ, ਲੱਗਦਾ ਜਿਹੜੇ ਸਕੂਲ ਦੇ ਪਹਿਲਾਂ ਵਾਂਗ ਸੀ ਸਾਰੇ ਇਸੇ ਤਰ੍ਹਾਂ ਸੇਮ ਰਹਿਣਗੇ?
ਬਿਲਕੁਲ ਜੀ ਬਿਲਕੁਲ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਵੀ ਮੈਨੂੰ ਇੱਕ ਸਾਲ ਤੋਂ ਮੈਂ ਇੱਥੇ ਵੈਸੇ ਟੀਚ ਕਰ ਰਹੀ ਸੀ, ਅੱਜ ਸਾਨੂੰ ਵੀ ਮੌਕਾ ਮਿਲਿਆ ਮੈਨੇਜਮੈਂਟ ਦੇ ਵਿੱਚ ਆਉਣ ਦਾ, ਪਰ ਜਿਹੜੀ ਪੁਰਾਣੀ ਮੈਨੇਜਮੈਂਟ ਸੀ ਉਹ ਸਾਡੇ ਨਾਲ ਹੀ ਆ, ਉਸੇ ਤਰ੍ਹਾਂ ਸਾਡੇ ਹਿੱਸੇਦਾਰ ਨੇ, ਇਦਾਂ ਦਾ ਕੁਝ ਨਹੀਂ ਹੈਗਾ ਗਾ। ਤੇ ਉਹਨਾਂ ਨੂੰ ਪਹਿਲਾਂ ਵਾਂਗ ਹੀ ਇੱਥੇ ਆਉਣ ਜਾਣ ਤੇ ਕੋਈ ਦਿੱਕਤ ਨਹੀਂ ਆਊਗੀ। ਸਾਡੇ ਨਾਲ ਪਹਿਲਾਂ ਵਾਂਗੂ ਹੀ ਸਹਿਯੋਗ ਕਰਨਗੇ, ਸਕੂਲ ਨੂੰ ਅੱਗੇ ਵਧਣ ਦੇ ਵਿੱਚ, ਸਾਨੂੰ ਕਾਮਯਾਬ ਕਰਨ ਦੇ ਵਿੱਚ ਉਹ ਵੀ ਸਹਿਯੋਗ ਦੇਣਗੇ।
ਕੀ ਲਕਸ਼ ਰੱਖਿਆ ਨੇ ਸਕੂਲ ਦਾ ਅਗਲਾ ਨਾ, ਜਿਹੜਾ ਤੁਸੀਂ ਸੋਚਿਆ ਹੋਣਾ ਵੀ ਸਾਡਾ ਸਕੂਲ ਟੌਪ ਤੇ ਜਾਵੇ ਇਲਾਕੇ ਦੇ ਵਿੱਚ, ਤਾਂ ਕੀ ਇਹ ਮਨ ਸਹੀ ਦਾ ਸੋਚਿਆ ਮਨ ਦੇ ਵਿੱਚ?
ਮਨ ਦੇ ਵਿੱਚ ਸਰ ਇੱਛਾਵਾਂ ਤਾਂ ਬਹੁਤ ਹੁੰਦੀਆਂ ਨੇ ਹਨਾ, ਬਾਕੀ ਟਾਈਮ ਟੂ ਟਾਈਮ ਉਹ ਪੂਰੀਆਂ ਹੁੰਦੀਆਂ ਰਹਿੰਦੀਆਂ ਨੇ। ਅੱਗੇ ਸਾਡੀ ਇਹ ਇੱਛਾ ਹੈਗੀ ਹੈ ਕਿ ਸਕੂਲ ਨੂੰ ਹੋਰ ਇਹਦੇ ਵਿੱਚ ਐਕਟੀਵਿਟੀ ਲਿਆਂਦੇ ਜਾਣ। ਜਿੱਦਾਂ ਹੁਣ ਸਾਡੇ ਇੱਕ ਗੱਲ ਹੈਗੀ ਵੀ ਏਸੀ ਵਗੈਰਾ ਦਾ ਪ੍ਰਬੰਧ ਨਹੀਂ ਹੈਗਾ ਸਕੂਲ ਦੇ ਵਿੱਚ ਹਾਲੇ, ਉਹ ਅਸੀਂ ਨਵੇਂ ਸੈਸ਼ਨ ਤੋਂ ਕਰ ਰਹੇ ਹਾਂ ਵੀ ਏਸੀ ਦਾ ਪ੍ਰਬੰਧ ਅਸੀਂ ਸਾਰੇ ਕਮਰਿਆਂ ਦੇ ਵਿੱਚ ਕਰ ਸਕੀਏ, ਤਾਂ ਜੋ ਬੱਚਿਆਂ ਨੂੰ ਜਿਹੜੀ ਗਰਮੀ ਦੇ ਵਿੱਚ ਵੀ ਕੋਈ ਦਿੱਕਤ ਨਾ ਆਵੇ।
ਸਰ, ਕੀ ਨਾਮ ਹੈ?
ਮਨਪ੍ਰੀਤ।
ਨਾਮ ਹੈ, ਕੀ ਕਹਿਣਾ ਚਾਹੋਗੇ?
ਮਨਪ੍ਰੀਤ ਸਿੰਘ। ਮਨਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ, ਸਕੂਲ ਦੇ ਜਿਹੜਾ ਪ੍ਰੋਗਰਾਮ ਕੀਤਾ ਗਿਆ ਸੀ ਨਾ, ਕਿਹੋ ਜਿਹਾ ਰਿਹਾ ਸਕੂਲ?
ਅੱਜ ਸਾਡੇ ਸਕੂਲ ਦੇ ਵਿੱਚ ਭਾਈ ਘਨੱਈਆ ਅਕੈਡਮੀ ਪਬਲਿਕ ਸਕੂਲ ਬੁਰਜ ਢਿੱਲਵਾਂ ਦੇ ਵਿੱਚ ਸਾਲਾਨਾ ਨਤੀਜਾ ਜਿਹੜਾ ਬੱਚਿਆਂ ਦਾ ਘੋਸ਼ਿਤ ਕੀਤਾ ਗਿਆ। ਇਹ ਪਿਛਲੇ ਸਾਲਾਂ ਦੇ ਵਿੱਚ ਵੀ ਸਾਡਾ ਰਿਜ਼ਲਟ ਬਹੁਤ ਵਧੀਆ ਰਹਿੰਦਾ ਰਿਹਾ ਹੈ, ਉਹੋ ਜਿਹੀ ਗੱਲ ਨਹੀਂ ਆ, ਪਰ ਇਸ ਵਾਰ ਸਾਨੂੰ ਬਹੁਤ ਖੁਸ਼ੀ ਹੈ ਕਿ ਇਸ ਵਾਰ ਸਾਡੇ ਬੱਚਿਆਂ ਦਾ ਰਿਜ਼ਲਟ ਜਿਹੜਾ ਓਵਰਆਲ ਬਹੁਤ ਅੱਛਾ ਰਿਹਾ। ਓਵਰਆਲ ਸਾਰੇ ਬੱਚਿਆਂ ਦਾ ਰਿਜ਼ਲਟ ਜਿਹੜਾ ਹੈ 90% ਪਲੱਸ ਰਿਹਾ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਸਾਰੇ ਬੱਚਿਆਂ ਨੇ ਆਊਟ ਆਫ 100% ਜਿਹੜਾ ਉਹਨਾਂ ਦਾ ਰਿਜ਼ਲਟ ਰਿਹਾ। ਇਸ ਲਈ ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਸਾਡੇ ਸਟਾਫ ਦੇ ਬਹੁਤ ਰਿਣੀ ਹਾਂ, ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ, ਜਿਸ ਦੇ ਸਦਕੇ ਸਾਡੇ ਬੱਚਿਆਂ ਦਾ ਇੰਨਾ ਵਧੀਆ ਰਿਜ਼ਲਟ ਰਿਹਾ। ਤੇ ਹੋਪ ਕਰਦੇ ਹਾਂ ਅਸੀਂ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਦਾਂ ਹੀ ਆਪਣੇ ਜਿਹੜੀ ਇਹ ਕਮਾਈ ਜਿਹੜੀ ਹੈ, ਕਹਿੰਦੇ ਨੇ ਵੀ ਕੋਈ ਵੀ ਚੀਜ਼ ਪ੍ਰਾਪਤ ਕਰਨੀ ਔਖੀ ਨਹੀਂ, ਉਸ ਚੀਜ਼ ਨੂੰ ਬਰਕਰਾਰ ਰੱਖਣਾ ਬਹੁਤ ਔਖਾ ਹੁੰਦਾ ਹੈ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਇਸ ਆਪਣੀ ਸਫਲਤਾ ਨੂੰ ਬਰਕਰਾਰ ਹੀ ਰੱਖਾਂਗੇ। ਅਸੀਂ ਇੱਕ ਵਾਰ ਫਿਰ ਆਪਣੇ ਸਕੂਲ ਦੀ ਮੈਨੇਜਮੈਂਟ, ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ ਹੈ, ਉਸ ਤੋਂ ਪਲੱਸ ਸਾਡਾ ਜਿਹੜਾ ਸਟਾਫ ਹੈ, ਅਸੀਂ ਇੰਨੀ ਮਿਹਨਤ ਕੀਤੀ ਹੈ, ਉਹਨਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ ਬਹੁਤ। Thank you.
ਜਿਸ ਤਰ੍ਹਾਂ ਆਪਾਂ ਸਕੂਲ ਵਿੱਚ ਅੱਜ ਦੇਖਿਆ ਨਾ, ਬੱਚਿਆਂ ਨੂੰ ਇਨਾਮ ਵੰਡੇ ਗਏ ਨੇ ਨਾ?
ਹਾਂਜੀ।
ਸਰਟੀਫਿਕੇਟ ਵੰਡੇ ਗਏ ਨੇ, ਲੱਗਦਾ ਹੈ ਜਿਹੜਾ ਹੋਰ ਜਜ਼ਬਾ ਬੱਚੇ ਨੂੰ ਪੈਦਾ ਹੁੰਦਾ ਹੈ?
ਹਾਂਜੀ, ਇਸ ਦੇ ਨਾਲ ਬੱਚਿਆਂ ਨੂੰ ਇੰਸਪੀਰੇਸ਼ਨ ਮਿਲਦਾ, ਬੱਚਿਆਂ ਦੇ ਅੰਦਰੋਂ ਫੀਲਿੰਗ ਆਉਂਦੀ ਹੈ ਨਾ, ਜਿਹੜੇ ਬੱਚੇ ਥੋੜੇ ਕੁਛ ਕੁ ਪੁਆਇੰਟਾਂ ਦੇ ਕਰਕੇ ਪਿੱਛੇ ਰਹਿ ਗਏ, ਉਹਨਾਂ ਦੇ ਮਨ 'ਚ ਇਹ ਹੁੰਦਾ ਵੀ ਅਸੀਂ ਵੀ ਅੱਗੇ ਤੋਂ ਜ਼ਿਆਦਾ ਮਿਹਨਤ ਕਰਕੇ ਇਸੇ ਤਰ੍ਹਾਂ ਹੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇ ਵਿੱਚ ਪਾਰਟ ਲਵਾਂਗੇ, ਸਾਨੂੰ ਵੀ ਜਿਹੜੇ ਪ੍ਰਾਈਜ਼ ਉਹ ਮਿਲਣ। ਇਹ ਥੋੜਾ ਬੱਚਿਆਂ ਨੂੰ ਡੈਕੋਰੇਟ ਕੀਤਾ ਗਿਆ, ਇਸ ਦੇ ਨਾਲ ਹੀ ਬੱਚਿਆਂ ਨੂੰ ਜਿਹੜਾ ਇੰਸਪੀਰੇਸ਼ਨ ਮਿਲਦਾ ਰਹਿੰਦਾ ਹੈ।
2025-26 ਸਾਲ ਸ਼ੁਰੂ ਹੋ ਗਿਆ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਮਾਪਿਆਂ ਨੂੰ?
ਹਾਂਜੀ, ਇਸ ਦੇ ਮਾਪਿਆਂ ਨੂੰ ਅਸੀਂ ਇਹੀ ਯਕੀਨ ਦਿਵਾਉਂਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਇਸ ਸਾਲ ਦੇ ਵਿੱਚ ਖੂਬ ਮਿਹਨਤ ਕਰਕੇ ਬੱਚਿਆਂ ਦਾ ਓਵਰਆਲ ਰਿਜ਼ਲਟ ਪੇਰੈਂਟਸ ਨੇ ਦੇਖਿਆ ਹੀ ਹੈ, ਇਸ ਤੋਂ ਜ਼ਿਆਦਾ ਵੀ ਅਸੀਂ ਇਹੀ ਪੇਰੈਂਟਸ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਤੋਂ ਵੀ ਜ਼ਿਆਦਾ ਮਿਹਨਤ ਕਰਕੇ ਤੁਹਾਡੇ ਬੱਚਿਆਂ ਦੇ ਲਈ ਹੱਡ ਤੋੜਵੀਂ ਮਿਹਨਤ ਕਰਕੇ ਅਸੀਂ ਜਿਹੜਾ ਹੈ ਬੱਚਿਆਂ ਦਾ ਰਿਜ਼ਲਟ ਜਿਹੜਾ ਓਵਰਆਲ ਬਹੁਤ ਵਧੀਆ ਲਿਆਉਣ ਦੀ ਕੋਸ਼ਿਸ਼ ਕਰਦੇ ਰਵਾਂਗੇ ਜੀ।